ਅੱਜ ਇੱਥੇ ਆਏ ਹੋ ਜੀ, ਇਹ ਪਿੰਡ ਡੁੱਬੇ ਹੋਏ ਆ, ਝਾਕ ਸਰਕਾਰ ਵੱਲ ਹੁੰਦੀ ਹੈ, ਤੁਸੀਂ MP ਸਾਹਿਬ ਵੱਲੋਂ ਆਏ ਹੋ ਅੱਜ?
ਸਰਕਾਰ ਜੇ ਕਰਦੀ ਹੋਵੇ ਤੇ ਮੇਰੇ ਖਿਆਲ ਹੈ ਹਰ ਸਾਲ ਇਹਨਾਂ ਨੂੰ ਡੁੱਬਣ ਦਾ ਮੌਕਾ ਨਾ ਮਿਲ ਜੇ। ਸਰਕਾਰ ਚਾਹਵੇ ਵੀ ਇਹਨਾਂ ਨੂੰ ਬਚਾਉਣਾ ਵਾ, ਇਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕੀਤੇ ਜਾ ਸਕਦੇ ਸੀ, ਪਰ ਉਹ ਸਰਕਾਰ ਤੇ ਮੇਰੇ ਖਿਆਲ ਖਾਲੀ ਸਰਕਾਰ ਹੀ ਸਰਕਾਰ ਆ।
ਵੀ ਭਗਵੰਤੇ ਨੂੰ ਹੈਲੀਕਾਪਟਰ ਦਾ ਬੜਾ ਸ਼ੌਕੀਨ ਆ, ਬਹੁਤ ਸ਼ੌਂਕ ਉਹਨੂੰ ਹੈਲੀਕਾਪਟਰ ਦਾ। ਕੀ ਗੱਲ ਆ, ਜਿਹੜੀਆਂ ਫਸਲਾਂ ਬਰਬਾਦ ਹੋਈਆਂ ਇੱਥੇ ਉਹਦਾ ਹੈਲੀਕਾਪਟਰ ਨਹੀਂ ਘੁੰਮਦਾ? ਵੀ ਇੱਥੇ ਆ ਨਹੀਂ ਦਿਖਦੇ ਵੀ ਆ ਜਿਹੜੇ ਡੁੱਬਣ ਦੇ ਜਿਹੜੀਆਂ ਫਸਲਾਂ। ਕੱਲੇ ਕੱਲੇ ਪਿੰਡ ਦੇ ਵਿੱਚ ਵੇਖਿਆ ਵੀ ਕਿਹਨੂੰ ਕੀ ਪ੍ਰੋਬਲਮ ਆ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਆ, ਕਿਸੇ ਦੇ ਘਰੇ ਡੰਗਰਾਂ ਨੂੰ ਬਿਮਾਰੀ, ਕਿਉਂਕਿ ਜਦੋਂ ਆ ਪਾਣੀ ਆਉਂਦਾ ਉਦੋਂ ਬਿਮਾਰੀਆਂ ਲੱਗਦੀਆਂ, ਕਿਸੇ ਨੂੰ ਗਲ ਘੁੱਟੂ ਬਿਮਾਰੀ, ਫਿਰ ਅਸੀਂ ਡਾਕਟਰ ਬੁਲਾਏ। ਫਿਰ ਜਿਨ੍ਹਾਂ ਘਰਾਂ 'ਚ ਚਾਰੇ ਦੀ ਲੋੜ, ਕੁਝ ਬੰਦਿਆਂ ਨੇ ਕੁਝ ਘਰਾਂ ਨੇ ਡੰਗਰ ਇੱਥੋਂ ਕੱਢ ਲਏ ਸੀ, ਆਪਣੇ ਰਿਸ਼ਤੇਦਾਰਾਂ ਦੇ ਲੈ ਗਏ। ਜਿੱਥੇ ਰਿਸ਼ਤੇਦਾਰਾਂ ਦੇ ਖੜੇ ਉੱਥੇ ਵੀ ਟਰਾਲੇ ਪਹੁੰਚਾਏ ਕੀਤਾ। ਮੈਂ ਕਹਿੰਦਾ ਸਰਕਾਰ ਫੇਲ ਆ ਸਾਡੇ ਸਾਹਮਣੇ।
ਸਰਕਾਰ ਕੋਲ ਤਾਂ ਵੱਡੇ ਵੱਡੇ ਜਿਹੜੇ ਹੈਗੇ ਆ ਅਫਸਰ ਆ, ਅਧਿਕਾਰੀ ਆ, ਪੜ੍ਹੇ ਲਿਖੇ ਆ, ਤੁਸੀਂ ਕਹਿੰਦੇ ਸਰਕਾਰ ਫੇਲ ਆ।
100-100, 250-250 ਕਿਲੋਮੀਟਰ ਤੋਂ ਲੋਕ ਚੱਲ ਕੇ ਆਉਂਦੇ ਆ, ਸਰਕਾਰ ਇੱਥੋਂ ਨਹੀਂ ਆਉਂਦੀ। ਇੱਥੋਂ ਜੇ ਆਉਂਦੇ ਆ ਨਾ, ਗੱਡੀ ਤੇ ਜਾਂਦੇ ਆ, ਉਹ ਉੱਥੇ ਤੇ ਫੋਟੋ ਖਿਚਾ ਕੇ ਮੁੜ ਆਉਂਦੇ ਆ। ਇਹਨਾਂ ਨੇ ਪਾਣੀ ਦੇ ਵਿੱਚ ਇੱਕ ਪੈਰ ਨਹੀਂ ਪਾ ਕੇ ਵੇਖਿਆ।
ਸਰਕਾਰ ਤੇ ਇੱਥੇ ਬੜੀ ਨਹੀਂ, ਤੇ ਸਰਕਾਰ ਆਉਂਦੀ ਆ ਤੇ ਮੱਥਾ ਟੇਕ ਕੇ ਇੱਥੇ ਇਹਨੂੰ ਖਵਾਜੇ ਨੂੰ ਪਾਣੀ ਵੇਖ ਕੇ ਤੇ ਚਲੇ ਜਾਂਦੀ ਆ।
ਮੁਰਗੀ ਬੱਕਰੀ ਦੇ ਮੁਆਵਜ਼ੇ ਮਿਲੇ ਨਹੀਂ ਤੁਹਾਨੂੰ?
ਨਹੀਂ, ਉਹ ਨਾ ਸਾਨੂੰ ਬੱਕਰੀ ਨਹੀਂ ਕਿਤੇ ਤੁਸੀਂ ਕਿਤੇ ਤੇ ਮੁਰਗੀ ਕਿੱਥੇ ਮਿਲਣੀ ਸਾਨੂੰ? ਮੁਰਗੀ ਤਾਂ ਉੱਡ ਗਈਆਂ।
ਸਾਨੂੰ ਗੁਰੂ ਪਾਤਸ਼ਾਹ ਪੰਜਾਬ ਦਾ ਰਾਜ ਭਾਗ ਦੇਵੇ। ਆਹ ਬੰਦੇ ਆ, ਇਹਨਾਂ ਦੇ ਦਿਲਾਂ 'ਚ ਕੌਣ ਵਸਦਾ? ਅੰਮ੍ਰਿਤਪਾਲ ਦੇ ਇਹਨਾਂ ਦੇ ਦਿਲਾਂ 'ਚ ਆ। ਇਹਨਾਂ ਨੂੰ ਰਾਜ ਕਰਕੇ ਵਿਖਾਵਾਂਗੇ, ਵਾਅਦੇ ਪੁਗਾ ਕੇ ਵਿਖਾਵਾਂਗੇ। 2027 ਆ ਲੈਣ ਦਿਓ ਤੁਸੀਂ। ਨਾਲੇ ਸਿੱਖ ਜਿਹੜਾ ਉਹ ਜਿਹੜੇ ਦਾੜੇ ਪ੍ਰਕਾਸ਼ ਹੁੰਦੇ ਨਾ, ਗਾਤਰੇ ਪਾਏ ਹੁੰਦੇ, ਉਹ ਬਚਨਾਂ ਦੇ ਪੱਕੇ ਹੁੰਦੇ ਆ।
ਉੱਧਰ ਵੀ ਹੈਗੇ ਆ, ਸਰਕਾਰ ਦੇ ਵਿੱਚ ਵੀ ਗਾਤਰਿਆਂ ਵਾਲੇ ਹੈਗੇ ਵੀਰ, ਉੱਪਰੋਂ ਪਾ ਕੇ ਬਹਿੰਦੇ ਆ।
ਸਰਕਾਰ ਦੇ ਵਿੱਚ ਪੱਗਾਂ ਦੇ ਵਿੱਚ ਜੀ ਸਿਰ ਫਸਾਏ ਉਹਨਾਂ ਨੇ ਜੀ। ਭਗਵੰਤਾ ਜਿਹੜਾ ਦਿੱਲੀ ਦੇ ਅੱਗੇ ਐ ਕੋਡਾ ਹੋਇਆ ਜੀ। ਇਹ
ਉਹ ਕਹਿੰਦੇ ਮੈਂ 92 ਸੀਟਾਂ ਲਈਆਂ, ਚੁਣਿਆ ਹੋਇਆ ਨੁਮਾਇੰਦਾ ਮੈਨੂੰ ਇਦਾਂ ਬੋਲਦੇ ਆ।
ਮੈਂ
ਨੂੰ ਕਹਿ ਦੋ ਵੀ ਇੱਥੇ ਅਸੀਂ ਕਿਸੇ ਤੋਂ ਵੋਟ ਮੰਗੀ ਹੋਵੇ, ਕਿਸੇ ਨੂੰ ਵੀ ਕਿਹਾ ਹੋਵੇ ਵੀ ਭਾਈ ਸਾਹਿਬ ਨੂੰ ਵੋਟ ਪਾਇਓ।
ਕਿਸੇ ਤੋਂ ਵੋਟ ਗਈ ਹੋਈ, ਅਸੀਂ ਵੋਟ ਜ਼ਰੂਰ ਮੰਗੀ ਸਰਕਾਰ ਤੋਂ, ਪਰ ਵੋਟ ਨਹੀਂ ਮੰਗੀ, ਤੇ ਵੋਟ ਸਰਕਾਰ ਨੇ ਦਿੱਤੀ ਨਹੀਂ ਆ, ਤੇ ਵੋਟਾਂ ਇਹਨਾਂ ਨੇ ਆਪੇ ਪਾ ਦੇਣੀਆਂ ਵਾ 27 ਚ।
ਜ਼ਿਲ੍ਹਾ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ 16 ਪਿੰਡ ਹੜ੍ਹ ਦੇ ਨਾਲ ਪੀੜਤ ਹੈ। ਲੋਕਾਂ ਦੇ ਜੋ ਜ਼ਿੰਦਗੀ ਹੈ ਲੋਕਾਂ ਦੀ ਅਸਤ ਵਿਅਸਤ ਹੋ ਗਈ, ਪਾਣੀ ਦੇ ਵਿੱਚ ਡੁੱਬੇ ਹੋਏ ਘਰ, ਜ਼ਮੀਨਾਂ, ਫਸਲਾਂ, ਤੇ ਮਦਦ ਕਰਨ ਲਈ ਅੱਖਾਂ ਲੱਗੀਆਂ ਹੋਈਆਂ ਸਰਕਾਰ ਦੇ ਵੱਲ, ਤੇ ਲੋਕਾਂ ਤੋਂ ਵੀ ਜਾਣਾਂਗੇ। ਪਰ ਨਾਲ ਦੀ ਨਾਲ ਜੋ ਸਮਾਜ ਸੇਵੀ ਜਥੇਬੰਦੀਆਂ ਤੇ ਰਾਜਨੀਤਿਕ ਪਾਰਟੀਆਂ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ, ਪਰਿਵਾਰ ਵੱਲੋਂ, ਬਹੁਤ ਸਾਰੇ ਜਿਹੜੇ ਲੋਕ ਹੈਗੇ ਉਹਨਾਂ ਵੱਲੋਂ ਮਦਦ ਆਉਣੀ ਸ਼ੁਰੂ ਹੋਈ ਆ ਤੇ ਇੱਥੇ ਮਦਦ ਵੰਡੀ ਜਾ ਰਹੀ ਹੈ। ਸੋ ਗੱਲਬਾਤ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਤਰਸੇਮ ਸਿੰਘ ਜੀ, ਗੱਲਬਾਤ ਕਰਦੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਆਏ ਹੋ ਜੀ, ਇਹ ਪਿੰਡ ਡੁੱਬੇ ਹੋਏ ਆ, ਝਾਕ ਸਰਕਾਰ ਵੱਲ ਹੁੰਦੀ ਹੈ, ਤੁਸੀਂ MP ਸਾਹਿਬ ਵੱਲੋਂ ਆਏ ਹੋ ਅੱਜ, ਕਿੱਦਾਂ ਆਏ ਹੋ ਜੀ?
ਨਹੀਂ, ਇਹ ਜੀ ਅਸੀਂ ਪਹਿਲਾਂ ਵੀ ਆ ਕੇ ਗਏ ਆ ਤੇ ਕਾਫੀ ਦਿਨ ਹੋ ਗਏ ਆ। ਉਦੋਂ ਤੋਂ ਬਾਅਦ ਚ ਅਸੀਂ ਆਪਣੀ ਟੀਮ ਦੀ ਡਿਊਟੀ ਲਾਈ ਸੀ ਕਿ ਇਹਨਾਂ ਦੇ ਵਾਸਤੇ ਆਪਾਂ ਜੋ ਕੁਝ ਵੀ ਕਰ ਸਕਦੇ ਹੋਈਏ ਸੰਗਤਾਂ ਦੇ ਸਹਿਯੋਗ ਨਾਲ। ਤੇ ਇਹਨਾਂ ਨੇ ਸਾਡੇ ਨੌਜਵਾਨਾਂ ਨੇ ਚਮਕੌਰ ਸਿੰਘ, ਰਜਿੰਦਰ ਸਿੰਘ, ਹੋਰ ਸਤਬੀਰ ਸਿੰਘ, ਇਹ ਗੁਰਪਾਲ ਸਿੰਘ ਆ, ਹੋਰ ਵੀ ਇਹਨਾਂ ਦੇ ਨਾਲ ਜਿਹੜੀ ਸਾਡੀ ਟੀਮ ਲੱਗੀ ਹੋਈ ਆ, ਤੇ ਇਹਨਾਂ ਨੇ ਦਿਨ ਰਾਤ ਇੱਥੇ ਹੀ ਡੇਰਾ ਲਾਇਆ ਹੋਇਆ ਤੇ ਇੱਥੇ ਇੱਕ ਕੈਂਪ ਦਾ ਪ੍ਰਬੰਧ ਕੀਤਾ। ਤੇ ਸੰਗਤਾਂ ਜਿਹੜੀਆਂ ਕਿ ਜਦੋਂ ਅਸੀਂ ਅਪੀਲ ਕੀਤੀ ਹੈ ਕਿ ਬਹੁਤ ਲੋਕ ਇਹਨਾਂ ਦੀ ਹੈਲਪ ਵਾਸਤੇ ਚਾਰਾ ਲੈ ਕੇ ਆ ਰਿਹਾ, ਕੋਈ ਚੋਕਰ ਲੈ ਕੇ ਆ ਰਿਹਾ, ਕੋਈ ਜੋ ਵੀ ਕਿਸ ਕੋ ਰਾਸ਼ਨ ਪਾਣੀ ਲੈ ਕੇ ਆ ਰਿਹਾ। ਤੇ ਮੇਰਾ ਖਿਆਲ ਹੈ ਕਿ ਅਸੀਂ ਉਹਨਾਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਦੁੱਖ ਦੀ ਘੜੀ 'ਚ ਇਹਨਾਂ ਗਰੀਬਾਂ ਇਹਨਾਂ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਸਹਾਇਤਾ ਵਾਸਤੇ ਅੱਗੇ ਆਏ ਆ। ਤੇ ਆਏ ਅਸੀਂ ਅੱਜ ਫਿਰੋਜ਼ਪੁਰ ਜ਼ਿਲ੍ਹੇ 'ਚ ਵੀ ਉੱਧਰ ਅੱਜ ਦੌਰਾ ਕਰਕੇ ਆਏ ਹਾਂ ਤੇ ਉੱਧਰ ਵੀ ਬਹੁਤ ਹਾਲਾਤ ਬੁਰੇ ਆ। ਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਆਪਣੀ ਟੀਮ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਕੈਂਪ ਸਾਨੂੰ ਉੱਧਰ ਵੀ ਸਥਾਪਿਤ ਕਰਨਾ ਚਾਹੀਦਾ।
ਪਰ ਸਰਕਾਰ ਕਹਿੰਦੀ ਵੀ ਅਸੀਂ ਸਰਕਾਰ ਆ, ਸਟੇਟ ਜਿਹੜੀ ਹੈਗੀ ਆ ਉਹ ਸਰਕਾਰ ਦੇ ਅੰਡਰ ਆ ਤੇ ਅਸੀਂ ਮਦਦ ਕਰ ਰਹੇ ਆ, ਤੇ ਤੁਹਾਨੂੰ ਫਿਰੋਜ਼ਪੁਰ ਇੱਧਰ ਸਾਰੇ ਪਾਸੇ ਕਿਉਂ ਜਾਣਾ ਪੈ ਰਿਹਾ ਜੀ?
ਇਹ ਦੇਖੋ ਜੀ, ਇਹ ਤੇ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਜੇ ਜਿਹੜੇ ਪੀੜਤ ਲੋਕ ਆ। ਸਰਕਾਰ ਜੇ ਕਰਦੀ ਹੋਵੇ ਤੇ ਮੇਰੇ ਖਿਆਲ ਹੈ ਹਰ ਸਾਲ ਇਹਨਾਂ ਨੂੰ ਡੁੱਬਣ ਦਾ ਮੌਕਾ ਨਾ ਮਿਲ ਜੇ। ਸਰਕਾਰ ਚਾਹਵੇ ਵੀ ਇਹਨਾਂ ਨੂੰ ਬਚਾਉਣਾ ਵਾ, ਇਹਨਾਂ ਵਾਸਤੇ ਕੋਈ ਪੁਖਤਾ ਪ੍ਰਬੰਧ ਕੀਤੇ ਜਾ ਸਕਦੇ ਸੀ, ਪਰ ਉਹ ਸਰਕਾਰ ਤੇ ਮੇਰੇ ਖਿਆਲ ਖਾਲੀ ਸਰਕਾਰ ਹੀ ਸਰਕਾਰ ਆ, ਨਾਂ ਦੀ ਸਰਕਾਰ ਆ, ਮਤਲਬ ਉਹ ਲੋਕਾਂ ਦੀ ਕੋਈ ਸਾਰ ਲੈਣ ਦੀ ਕੋਈ ਗੱਲ ਜਿਹੜੀ ਆ। ਉਦਣ ਵੀ ਅਸੀਂ ਆਏ ਸੀ ਇੱਥੇ, ਆ ਕੇ ਇਹਨਾਂ ਨੂੰ DC ਸਾਹਿਬ ਨੂੰ ਫੋਨ ਕੀਤਾ ਸੀ, ਉਹਨਾਂ ਵੀ ਕੋਈ ਜਵਾਬ ਨਹੀਂ ਦਿੱਤਾ। SDM ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ ਕਰ ਰਹੇ ਹਾਂ, ਪਰ ਇੱਥੇ ਲੋਕਾਂ ਨੂੰ ਪਤਾ ਕਿ ਕੁਛ ਹੋ ਨਹੀਂ ਰਿਹਾ ਜ਼ਮੀਨ ਤੇ।
ਜਦੋਂ ਉਹ ਕਰ ਰਹੇ ਸੀ, ਉਹ ਕਹਿੰਦੇ ਅਸੀਂ ਕਰ ਰਹੇ ਹਾਂ, ਤੁਹਾਨੂੰ ਕੀ ਕਮੀ ਲੱਗੀ ਇੱਥੇ ਤੇ ਤੁਸੀਂ ਉਹਨਾਂ ਨੂੰ ਵੱਧ ਕੇ ਕੀ ਕਰ ਰਹੇ ਹੋ ਜੀ?
ਨਹੀਂ, ਕਮੀ ਤੇ ਮੇਰੇ ਖਿਆਲ ਹੈ ਕਿ ਅਸੀਂ ਲੱਗੇ ਵੀ ਉਹਨਾਂ ਲੋਕਾਂ ਨਾਲ ਜਿਹੜਾ ਸੰਪਰਕ ਆ ਟੁੱਟਾ ਹੋਇਆ ਇਥੋਂ ਜ਼ਮੀਨੀ ਪੱਧਰ ਤੋਂ, ਤੇ ਇਸ ਕਰਕੇ ਉਹਨਾਂ ਨੂੰ ਬੇੜੀਆਂ ਦੀ ਜ਼ਰੂਰਤ ਸੀ, ਹੋਰ ਕਈ ਸਾਧਨਾਂ ਦੀ ਲੋੜ ਆ, ਜਿਹੜੀ ਉਹਨਾਂ ਦਵਾਈ ਦਾਰੂ ਆ, ਉਹਨਾਂ ਦਾ ਮਾਲ ਡੰਗਰ ਅੰਦਰ ਆ, ਉਹਨਾਂ ਪੱਠੇ ਦੱਥੇ ਦੀ ਬੜੀ, ਉਹਨਾਂ ਦੇ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਤੇ ਉਹ ਤੋਂ ਬਾਅਦ ਚ ਸਾਨੂੰ ਵੀ ਲੱਗਾ ਕਿ ਹਾਂ, ਸਾਡਾ ਵੀ ਇਨਸਾਨੀਅਤ ਤੌਰ ਤੇ ਇੱਕ, ਅਸੀਂ ਰਾਜਨੀਤਿਕ ਤੌਰ ਤੇ ਨਹੀਂ ਗੱਲ ਕਰਦੇ, ਰਾਜਨੀਤੀ ਵੱਖਰੀ ਗੱਲ ਆ, ਹੋਰ ਚੀਜ਼ਾਂ, ਪਰ ਅਸੀਂ ਇੱਕ ਇਨਸਾਨੀਅਤ ਤੌਰ ਤੇ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਹਾਂ ਜਿੰਨੇ ਜੋਗੇ ਹੈਗੇ ਆ। ਉਹ 'ਚ ਵੀ ਸਾਨੂੰ ਸੰਗਤਾਂ ਵੀ ਬਹੁਤ ਵੱਡਾ ਸਹਿਯੋਗ ਦੇ ਰਹੀਆਂ ਕਿ ਉਹ ਜੋ ਕੋਈ ਚਾਰਾ ਲੈ ਕੇ ਆ ਰਿਹਾ, ਕੋਈ ਚੋਕਰ ਲੈ ਕੇ ਆ ਰਿਹਾ, ਕੋਈ ਜੋ ਵੀ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕੋਈ ਪਾਣੀ ਲੈ ਕੇ ਆ ਰਿਹਾ। ਤੇ ਮੇਰਾ ਖਿਆਲ ਹੈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਆਹ ਸਮਾਂ ਜਿਹੜਾ ਕਿ ਇਹ ਲੋਕਾਂ ਦਾ ਦੁੱਖ ਦਰਦ ਵੰਡਾਉਣ ਦਾ ਸਮਾਂ, ਨਾ ਕੋਈ ਰਾਜਨੀਤੀ ਕਰਨ ਦਾ, ਨਾ ਕੋਈ ਇਹੋ ਜਿਹੀਆਂ ਚੀਜ਼ਾਂ ਨਹੀਂ। ਸਾਰੀਆਂ ਧਿਰਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਹੋਰ ਸਮਾਜ ਸੇਵੀ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਇਹਨਾਂ ਦਾ ਅੱਗੇ ਆਓ ਤੇ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰੋ। ਤੇ ਇਹਨਾਂ ਦਾ ਜਿਹੜਾ ਕਿ ਜੋ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ, ਉਹ ਤੇ ਜੇ ਪੂਰਾ ਨਹੀਂ ਕੀਤਾ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਜਿੰਨਾ ਵੀ ਆਪਾਂ ਕਰ ਸਕਦੇ ਓਨਾ ਕਰਨਾ ਚਾਹੀਦਾ ਸਾਨੂੰ।
ਤੁਸੀਂ ਡਾਇਰੀ ਫੜੀ ਹੈ ਬਾਈ, ਡਾਇਰੀ ਦੇ ਵਿੱਚ ਨਾਂ ਲਿਖੇ ਹੋਏ ਆ, ਕਿੱਦਾਂ ਲਿਖੇ ਆ? ਕੱਲੇ ਕੱਲੇ ਘਰ ਜਾ ਕੇ ਲਿਖੇ, ਕਿੱਦਾਂ ਲਿਖੇ? ਕਿਤੇ ਇਹ ਤਾਂ ਨਹੀਂ ਕਈ ਵਾਰ ਕਹਿ ਦਿੱਤਾ ਜਾਂਦਾ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਵੀ ਆਪਣੇ ਨਾਂ ਲਿਖ ਕੇ ਲੀਡਰ ਆ ਜਾਂਦੇ ਆ ਤੇ ਫੋਟੋ ਖਿਚਾ ਕੇ ਚੱਲ ਜਾਂਦੇ ਜੀ।
ਨਹੀਂ ਨਹੀਂ, ਸਾਡਾ ਕੰਮ ਫੋਟੋਆਂ ਦਾ ਨਹੀਂ ਆ। ਅਸੀਂ ਤਾਂ ਮੇਰੇ ਹਿਸਾਬ ਦੇ ਨਾਲ ਇੱਕ ਹਫ਼ਤਾ ਹੋ ਗਿਆ, ਸਾਡੀ ਰਾਤ ਨੂੰ ਵੀ ਇੱਕ ਗੱਡੀ ਇੱਥੇ ਰਹਿੰਦੀ, 4-5 ਸਿੰਘ ਸਾਡੇ ਇੱਥੇ ਰਹਿੰਦੇ ਆ। ਦਿਨ ਦੇ ਵਿੱਚ ਤਾਂ ਚਲੋ ਸਾਡੀ ਟੀਮ ਇੱਥੇ ਮੇਰੇ ਹਿਸਾਬ ਨਾਲ 20-25 ਸਾਡੇ ਸਿੰਘ ਇੱਥੇ ਹੁੰਦੇ ਆ ਦਿਨ ਦੇ ਵਿੱਚ। ਤੇ ਜਿਹੜੀ ਡਾਇਰੀ ਆ, ਡਾਇਰੀ ਦੇ ਨਾਮ ਉਹਨਾਂ ਲੋਕਾਂ ਦੇ ਲਿਖੇ ਆ ਵੀ ਜਿਨ੍ਹਾਂ ਦੇ ਘਰਾਂ ਤੱਕ ਜਿਹੜਾ ਪਸ਼ੂਆਂ ਵਾਸਤੇ ਚਾਰਾ, ਪੀਣ ਵਾਸਤੇ ਜਿਹੜਾ ਪਾਣੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਘਰਾਂ ਦੇ ਬੋਰ ਆ ਉਹਨਾਂ ਦੇ ਵਿੱਚ ਗੰਦਾ ਪਾਣੀ ਪੈ ਚੁੱਕਾ, ਉਹ ਬੋਰ ਬੰਦ ਹੋ ਚੁੱਕੇ ਆ, ਤੇ ਉਹਨਾਂ ਦੇ ਪੀਣ ਵਾਸਤੇ ਪਾਣੀ ਦਾ ਵੀ ਆਪਣੇ ਕੈਂਪ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ ਵਾ। ਪਸ਼ੂਆਂ ਦੇ ਚਾਰੇ ਵਾਸਤੇ ਜਿਸ ਤਰ੍ਹਾਂ ਅਚਾਰ ਹੋ ਗਿਆ ਜਿਹੜਾ ਪਾਇਆ ਵਾ, ਉਹ ਵੀ ਪ੍ਰਬੰਧ ਆ, ਤੇ ਜਾਂ ਜਿਹੜੀ ਚੋਕਰ ਹੋ ਗਈ ਆ, ਉਹ ਵੀ ਹਰ ਰੋਜ਼ ਹੀ ਤਕਰੀਬਨ ਅੱਜ ਵੀ ਮੇਰੇ ਹਿਸਾਬ ਦੇ ਨਾਲ ਬਾਪੂ ਜੀ ਦੇ ਆਉਣ ਤੋਂ ਪਹਿਲਾਂ ਹੀ 3-4 ਜਿਹੜੇ ਟਰਾਲੇ ਆ ਉਹ ਵੰਡ ਚੁੱਕੇ ਆ। ਤੇ ਜਿਹੜੇ ਪੱਠੇ ਆ, ਹਰਾ ਚਾਰਾ, ਉਹ ਵੀ 2 ਟਰਾਲੇ ਅਗਲੇ ਪਾਸੇ ਆਪਣੇ ਕੈਂਪ ਵੱਲੋਂ ਖੜ੍ਹੇ ਆ। ਤੇ ਅੱਜ ਜਿਹੜੇ 3 ਟਰਾਲੇ ਆ ਅਚਾਰ ਦੇ, ਉਹ ਮੁੰਡਾ ਪਿੰਡ ਗੁੱਜਰਪੁਰਾ ਤੇ ਯੌਲ ਪਿੰਡ, ਜਿਹੜੇ ਉਹ 3 ਪਿੰਡ, ਉਹਨਾਂ ਪਿੰਡਾਂ ਦੇ ਵਿੱਚ ਵੀ ਆਪਾਂ ਅੱਜ ਪਹੁੰਚਾਇਆ ਕੈਂਪ ਵੱਲੋਂ। ਸੋ ਇਸ ਕਰਕੇ ਸਾਡਾ ਜਿਹੜਾ ਪ੍ਰਬੰਧ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਸਮੁੱਚੀ ਟੀਮ ਕਰ ਰਹੀ ਆ, ਇੱਕ ਦੂਜੇ ਦੇ ਸਹਿਯੋਗ ਦੇ ਨਾਲ। ਸੰਗਤਾਂ ਦੇ ਸਾਨੂੰ ਬਹੁਤ ਦੂਰ ਨੇੜਿਓਂ, ਅੱਜ ਮਾਨਸੇ ਤੋਂ ਵੀ ਸੰਗਤ ਆਈ ਸੀ, ਕੋਈ ਹੁਸ਼ਿਆਰਪੁਰ ਤੋਂ ਆ ਰਿਹਾ, ਕੋਈ ਪਟਿਆਲੇ ਤੋਂ ਆ ਰਿਹਾ, ਕੋਈ ਕਿਤਿਓਂ ਆ ਰਿਹਾ। ਮਤਲਬ ਸਾਡੀ ਕੀਤੀ ਹੋਈ ਅਪੀਲ ਨੂੰ ਸੰਗਤਾਂ ਨੇ ਪ੍ਰਵਾਨ ਕੀਤਾ ਤੇ ਸੰਗਤਾਂ ਇੱਥੇ ਪਹੁੰਚ ਰਹੀਆਂ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਦੇ ਨਾਲ ਇਹ ਕਾਰਜ ਹੋ ਰਹੇ ਆ। ਇਹ ਕਿਸੇ ਬੰਦੇ ਦਾ ਚਲਾਇਆ ਹੋਇਆ ਕਾਰਜ ਨਹੀਂ, ਇਹ ਸੱਚੇ ਪਾਤਸ਼ਾਹ ਜੀ ਦੇ ਚਲਾਏ ਹੋਏ ਕਾਰਜ ਆ, ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਸਿਰ ਤੇ ਹੱਥ ਰੱਖ ਕੇ ਸਾਡੇ ਕੋਲੋਂ ਕਰਵਾ ਰਹੇ ਆ। ਤੇ ਦੂਸਰੀ ਬੇਨਤੀ ਅਸੀਂ ਸਰਕਾਰ ਨੂੰ ਵੀ ਕਰਦੇ ਆ, ਮੈਂ ਅੱਗੇ ਵੀ ਬਹੁਤ ਵਾਰ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਚੁੱਕਾ ਵੀ ਜਿਹੜੀ ਸਰਕਾਰ ਆ ਉਹਨਾਂ ਦੀਆਂ ਇੱਥੇ ਸ਼ਿਪਾਂ ਜਿਹੜੀਆਂ ਬੇੜੀਆਂ ਵਾ, ਉਹ ਵੀ ਸਾਨੂੰ ਕਿਤੇ ਦਿਸਦੀਆਂ ਨਹੀਂ। ਅਸੀਂ ਇੱਕ ਦਿਨ ਪ੍ਰਭ ਆਸਰੇ ਵਾਲਿਆਂ ਨੂੰ ਬੇਨਤੀ ਕੀਤੀ ਸੀ, ਉਹ ਵੀ ਲੈ ਕੇ ਆਏ ਆ। ਹੁਣ ਬਾਬਾ ਦੀਪ ਸਿੰਘ ਜੀ, ਮਨਜੋਤ ਵੀਰ ਹੋਣੀ, ਉਹ ਵੀ ਇੱਥੇ ਆਪਣੀਆਂ 3 ਸ਼ਿਪਾਂ ਉਹਨਾਂ ਦੀਆਂ ਵੀ ਇੱਥੇ ਚੱਲ ਰਹੀਆਂ ਵਾ। ਸੋ ਜੇਕਰ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦਾ ਵਾ, ਹੁਣ ਸਾਡੇ ਵਾਸਤੇ ਸਭ ਤੋਂ ਵਾਸਤੇ ਦੀ ਇੱਥੇ ਸਮੱਸਿਆ ਕੀ ਆ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਵੱਧਦਾ ਵਾ, ਕਈ ਲੋਕ ਅਜੇ ਘਰਾਂ ਦੇ ਵਿੱਚ ਬੈਠੇ ਆ, ਬਹੁਤ ਸਾਰੇ ਘਰਾਂ ਦੇ ਵਿੱਚ ਪਸ਼ੂ ਆ ਜਿਨ੍ਹਾਂ ਨੇ ਬਾਹਰ ਨਹੀਂ ਕੱਢੇ। ਜੇਕਰ ਘੱਟੋ ਘੱਟ 9-10 ਸ਼ਿਪਾਂ ਇੱਥੇ ਸਰਕਾਰ ਦੀਆਂ ਹੋਣਗੀਆਂ, ਕੋਈ 5-7 ਸੰਸਥਾਵਾਂ ਦੀਆਂ ਹੋਣਗੀਆਂ, ਤੇ ਉਹਦੇ ਵਾਸਤੇ ਜੇਕਰ ਕੋਈ ਪਾਣੀ ਵਧਣ ਦੀ ਸੰਭਾਵਨਾ ਹੁੰਦੀ ਆ ਤੇ ਲੋਕਾਂ ਨੂੰ ਬਾਹਰ ਕੱਢਣਾ ਸੌਖਾ ਹੋ ਜਾਊਗਾ ਰਾਤ ਬਰਾਤੇ। ਸੋ ਇਸ ਕਰਕੇ ਇੱਥੇ ਅਸਲ ਦੇ ਵਿੱਚ ਤਾਂ ਸਰਕਾਰ ਦਾ ਸਹਿਯੋਗ ਇੱਥੇ ਬਣਦਾ ਸੀ ਵੀ ਉਹ ਵੱਡੇ ਪੱਧਰ ਤੇ, ਸਰਕਾਰ ਬਿਲਕੁਲ ਵੀ ਇੱਥੇ ਨਾਕਾਮਯਾਬ ਹੈ ਵੀ ਉਹ ਬਿਲਕੁਲ ਹੀ, ਬਿਲਕੁਲ ਹੀ।
ਬਿਲਕੁਲ।
ਮੈਂ ਇਹ ਗੱਲ ਦਾਅਵੇ ਦੇ ਨਾਲ ਕਹਿੰਦਾ, ਇੱਥੋਂ ਦੇ ਤੁਸੀਂ ਲੋਕਾਂ ਨੂੰ ਵੀ ਇਹ ਗੱਲ ਪੁੱਛ ਸਕਦੇ ਜੋ, ਇਕੱਲਾ ਅਸੀਂ ਨਹੀਂ ਆਪਣੇ ਪੱਧਰ ਤੇ ਕਹਿ ਰਹੇ, ਤੁਸੀਂ ਲੋਕਾਂ ਨੂੰ ਪੁੱਛ ਸਕਦੇ ਆ। ਵੇਖੋ, ਅਸੀਂ ਇੱਕ ਬਿਨਾਂ ਸਰਕਾਰ ਤੋਂ, ਬਿਨਾਂ ਕਿਸੇ ਵੱਡੀ ਪਾਰਟੀ ਤੋਂ, ਬਿਨਾਂ ਕੋਈ ਵੀ ਕਿਸੇ ਵੱਡੇ ਲੀਡਰ ਤੋਂ, ਪਰ ਅਸੀਂ ਫਿਰ ਵੀ ਗੁਰੂ ਮਹਾਰਾਜ ਦੇ ਓਟ ਆਸਰੇ ਇੱਥੇ ਖੜ੍ਹੇ ਹਾਂ, ਆਪਣੇ ਪੈਰ ਜਮਾਏ ਹੋਏ ਆ। ਫਿਰ ਵੀ ਅਸੀਂ ਸਰਕਾਰ ਤੋਂ ਕਿਤੇ ਉੱਪਰ ਦਾ ਕੰਮ ਕਰਕੇ ਵਿਖਾਇਆ। ਇਹ ਸੰਗਤਾਂ ਨੂੰ ਤੁਸੀਂ ਪੁੱਛ ਸਕਦੇ ਆ ਵੀ ਜਿਨ੍ਹਾਂ ਨੇ ਇੱਥੋਂ ਆ ਕੇ, ਕੱਲ੍ਹ ਅਸੀਂ ਮੈਡੀਕਲ ਕੈਂਪ ਵੀ ਚੱਲਿਆ ਸੀ, ਇੱਥੋਂ ਤੱਕ ਅਸੀਂ ਡਾਕਟਰ ਬੁਲਾਏ, ਸ਼ਿਪਾਂ ਦੇ ਰਾਹੀਂ ਘਰ ਘਰ ਜਾ ਕੇ ਮਰੀਜ਼ਾਂ ਨੂੰ ਚੈੱਕ ਵੀ ਕਰਕੇ ਆਏ, ਜਿਨ੍ਹਾਂ ਨੂੰ ਸਕਿੰਨ ਦੀ ਕਿਸੇ ਨੂੰ ਪ੍ਰੋਬਲਮ ਆ, ਕਿਸੇ ਨੂੰ ਕੋਈ ਬੁਖਾਰ ਆ, ਜਿਸ ਤਰ੍ਹਾਂ ਕੋਈ ਡੰਗਰ ਵੱਛੇ ਨੂੰ ਕੋਈ ਗਲ ਘੋਟੂ ਬਿਮਾਰੀ ਆ, ਡੰਗਰ ਡਾਕਟਰ ਵੀ ਇੱਥੇ ਅਸੀਂ ਬੁਲਾਏ ਸੀ ਕੈਂਪ ਵੱਲੋਂ, ਉਹ ਵੀ ਜਾ ਕੇ ਘਰ ਘਰ ਸ਼ਿਪ ਦੇ ਰਾਹੀਂ ਉਹਨਾਂ ਦਾ ਵੀ ਡੰਗਰਾਂ ਨੂੰ ਵੀ ਟੀਕੇ ਲਾ ਕੇ ਆਏ ਆ। ਸੋ ਇਸ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਇੱਥੇ ਬਣਦੇ ਆ ਉਹ ਕਰਨੇ ਚਾਹੀਦੇ, ਪਰ ਕੈਂਪ ਵੱਲੋਂ ਬਹੁਤ ਵੱਡੀ ਇਹ ਸੇਵਾ ਚੱਲ ਰਹੀ ਆ ਤੇ ਸੱਚੇ ਪਾਤਸ਼ਾਹ ਜੀ ਇਹ ਆਪ ਖੁਦ ਸਾਡੇ ਕੋਲੋਂ ਸੇਵਾ ਕਰਵਾ ਰਹੇ ਆ।
ਸਰਕਾਰ ਨੇ 2-2 ਕਿਲੋ ਖਲ ਭੇਜ ਤਾਂ ਦਿੱਤੀ ਲੋਕਾਂ ਦੇ ਘਰਾਂ ਵਿੱਚ, ਉਹਨਾਂ ਤੇ ਤੁਹਾਡੇ ਚੋਕਰ ਨਾਲ ਤਾਂ ਆਫਰ ਜਾਣਗੇ, ਹੁਣ ਲੋੜ ਹੀ ਨਹੀਂ ਪੈਣੀ ਮੈਨੂੰ ਲੱਗਦਾ ਇਹਨਾਂ ਦੀ। ਸਰਕਾਰ ਕਹਿੰਦੀ ਅਸੀਂ ਮਦਦ ਕਰ ਰਹੇ ਹਾਂ ਵੀ ਭੇਜਤੀ ਖਲ।
ਅਸੀਂ ਜੀ 16 ਪਿੰਡਾਂ ਜਦੋਂ ਕੈਂਪ ਲਾਉਣਾ ਸੀ ਨਾ ਪਹਿਲਾਂ, ਕੱਲੀ ਇੱਥੇ ਟਰਾਲੀ ਨਹੀਂ ਲਿਆ ਕੇ ਡੱਕੀ ਜਾਂ ਪੋਸਟਰ ਨਹੀਂ ਟੰਗੇ, ਅਸੀਂ ਪਹਿਲਾਂ 16 ਪਿੰਡਾਂ ਤੇ ਬੋਟ ਦੇ ਰਾਹੀਂ ਗਏ। ਸਰਕਾਰ ਨੂੰ ਵੋਟ ਮੰਗੀ, ਕਹਿੰਦੇ ਜੀ 10 ਫੁੱਟ ਪਾਣੀ ਆਊਗਾ ਵੀ ਉਦੋਂ ਅਸੀਂ ਬੋਟ ਚਲਾਉਣੀ ਆ, ਵੀ ਅਜੇ ਪਾਣੀ ਵੱਧ ਲੈਣ ਦਿਓ, ਅਜੇ ਡੁੱਬ ਲੈਣ ਦਿਓ ਇਹਨਾਂ ਨੂੰ, ਵੀ ਅਜੇ ਨਹੀਂ ਚਲਾਉਣੀ। ਫਿਰ ਅਸੀਂ ਆਪਣੀ ਬੋਟ ਦਾ ਪ੍ਰਬੰਧ ਕੀਤਾ, 16 ਪਿੰਡਾਂ ਦਾ ਮੈਪ ਬਣਾਇਆ, ਇੱਕ ਨਕਸ਼ਾ, ਕੱਲੇ ਕੱਲੇ ਪਿੰਡ ਦੇ ਵਿੱਚ ਵੇਖਿਆ ਵੀ ਕਿਹਨੂੰ ਕੀ ਪ੍ਰੋਬਲਮ ਆ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਆ, ਕਿਸੇ ਦੇ ਘਰੇ ਡੰਗਰਾਂ ਨੂੰ ਬਿਮਾਰੀ, ਕਿਉਂਕਿ ਜਦੋਂ ਆ ਪਾਣੀ ਆਉਂਦਾ ਉਦੋਂ ਬਿਮਾਰੀਆਂ ਲੱਗਦੀਆਂ, ਕਿਸੇ ਨੂੰ ਗਲ ਘੁੱਟ ਬਿਮਾਰੀ, ਫਿਰ ਅਸੀਂ ਡਾਕਟਰ ਬੁਲਾਏ। ਫਿਰ ਜਿੰਨਾ ਘਰਾਂ 'ਚ ਚਾਰੇ ਦੀ ਲੋੜ, ਕੁਝ ਬੰਦਿਆਂ ਨੇ ਕੁਝ ਘਰਾਂ ਨੇ ਡੰਗਰ ਇੱਥੋਂ ਕੱਢ ਲਏ ਸੀ ਆਪਣੇ ਰਿਸ਼ਤੇਦਾਰਾਂ ਦੇ ਲੈ ਗਏ, ਜਿੱਥੇ ਰਿਸ਼ਤੇਦਾਰਾਂ ਦੇ ਖੜੇ ਉੱਥੇ ਵੀ ਟਰਾਲੇ ਪਹੁੰਚਾਏ ਆ, ਗਵਾਹ ਵਾ ਪਹੁੰਚਾਏ ਨਾ ਉੱਥੇ ਵੀ ਪਹੁੰਚਾਏ, ਪੁੱਛ ਲਓ। ਤੇ ਜਿਹੜੇ ਇੱਥੇ ਘਰ ਸੀ ਬੋਟਾਂ ਰਾਹੀਂ ਚੋਕਰ ਤੇ ਅਚਾਰ ਦੇ ਗੱਟੇ ਉਹਨਾਂ ਤੱਕ ਪਹੁੰਚਾਏ। ਵੀ ਇੱਕ ਮੈਪ ਬਣਾ ਕੇ ਇੱਕ ਰਣਨੀਤੀ ਦੇ ਨਾਲ ਇਹ ਕੈਂਪ ਅਸੀਂ ਕੰਮ ਕੀਤਾ। ਮੈਂ ਕਹਿੰਦਾ ਸਰਕਾਰ ਫੇਲ ਆ ਸਾਡੇ ਸਾਹਮਣੇ।
ਸਰਕਾਰ ਕੋਲ ਤਾਂ ਵੱਡੇ ਵੱਡੇ ਜਿਹੜੇ ਹੈਗੇ ਆ ਅਫਸਰ ਆ, ਅਧਿਕਾਰੀ ਆ, ਪੜ੍ਹੇ ਲਿਖੇ ਆ, ਤੁਸੀਂ ਕਹਿੰਦੇ ਸਰਕਾਰ ਫੇਲ ਆ।
ਅਫਸਰ ਅਧਿਕਾਰੀ ਹੋਣਗੇ, ਡਿਗਰੀਆਂ ਹੋਣਗੀਆਂ, ਪਰ ਜਿਹੜੀ ਅੰਦਰ ਭਾਵਨਾ ਨਾ, ਅੰਦਰ ਭਾਵਨਾ, 100-100 250-250 ਕਿਲੋਮੀਟਰ ਤੋਂ ਲੋਕ ਚੱਲ ਕੇ ਆਉਂਦੇ ਆ। ਸਰਕਾਰ ਇੱਥੋਂ ਨਹੀਂ ਆਉਂਦੀ, ਇੱਥੋਂ ਜੇ ਆਉਂਦੇ ਆ ਨਾ ਗੱਡੀ ਤੇ ਜਾਂਦੇ ਆ, ਉਹ ਉੱਥੇ ਤੇ ਫੋਟੋ ਖਿਚਾ ਕੇ ਮੁੜ ਆਉਂਦੇ ਆ। ਇਹਨਾਂ ਨੇ ਪਾਣੀ ਦੇ ਵਿੱਚ ਇੱਕ ਪੈਰ ਨਹੀਂ ਪਾ ਕੇ ਵੇਖਿਆ। ਤਾਂ ਅਸੀਂ 16 ਪਿੰਡਾਂ ਤੱਕ ਗਏ ਆ, ਹਰ ਕੱਲੇ ਕੱਲੇ ਘਰ ਦਾ ਨਕਸ਼ਾ ਬਣਾਇਆ, ਕੱਲਾ ਕੱਲਾ ਆ ਸ਼ਕਲਾਂ ਚੇਤੇ ਹੋ ਗਈਆਂ ਬਜ਼ੁਰਗਾਂ ਦੀਆਂ ਸਾਨੂੰ ਬਿਨਾਂ ਨਾਵਾਂ ਤੋਂ ਵੀ ਆਹ ਕਿਹੜੇ ਬਜ਼ੁਰਗ ਨੂੰ ਕੀ ਪ੍ਰੋਬਲਮ ਆ, ਕਿਹੜੇ ਬਜ਼ੁਰਗ ਨੂੰ ਕੀ ਪ੍ਰੋਬਲਮ ਆ। ਬਜ਼ੁਰਗੋ ਦੱਸੋ ਉਦੋਂ ਦਾ ਕੌਣ ਮਦਦ ਕਰਨ ਦਿਆ ਤੁਹਾਡੀ?
ਹਾਂਜੀ ਹਾਂਜੀ, ਮੈਂ ਖਾਲਸਾ ਵਾਲੇ ਦੇ ਸਿੰਘ ਆਪਣੇ ਸਾਡੀ ਬਹੁਤ ਮਦਦ ਕਰਦੇ ਪਏ।
ਸਰਕਾਰ?
ਨਹੀਂ, ਸਰਕਾਰ ਵਾਲੇ ਤੁਹਾਨੂੰ ਦੱਸਿਆ ਹੀ, ਉਹਨਾਂ 2-2 ਕਿਲੋ ਖਲ ਦਿੱਤੀ ਉਹਨਾਂ ਲੋਕਾਂ ਨੂੰ।
ਬਾਪੂ ਜੀ,
ਸਰਕਾਰ ਤੇ ਇੱਥੇ ਬੜੀ ਨਹੀਂ ਤੇ ਸਰਕਾਰ ਆਉਂਦੀ ਆ ਤੇ ਮੱਥਾ ਟੇਕ ਕੇ ਇੱਥੇ ਇਹਨੂੰ ਖਵਾਜੇ ਨੂੰ ਪਾਣੀ ਵੇਖ ਕੇ ਤੇ ਚਲੇ ਜਾਂਦੀ ਆ।
ਬਾਪੂ ਜੀ, ਕਿਤੇ ਇਦਾਂ ਤਾਂ ਨਹੀਂ ਵੀ ਸਰਕਾਰ ਦੇ ਨੁਮਾਇੰਦਿਆਂ ਨੂੰ ਤੁਸੀਂ ਪਛਾਣਦੇ ਨਾ ਹੋਵੋ, ਕਿਤੇ ਮਦਦ ਕਰ ਗਏ ਹੋਣ ਤੁਹਾਡੀ?
ਤੇ ਅਸੀਂ ਸਰਕਾਰ ਨੂੰ ਤੇ ਅਸੀਂ ਦੂਰੋਂ ਵੇਖ ਲੈਂਦੇ ਵੀ ਆਹ ਸਰਕਾਰੀ ਆ ਬੰਦਾ ਆ ਗਿਆ, ਸਾਨੂੰ ਨਹੀਂ ਪਤਾ ਲੱਗਦਾ?
ਹਾਂਜੀ ਹਾਂਜੀ, ਉਹ
ਸਾਨੂੰ ਵੀ ਪਤਾ ਲੱਗਦਾ ਵੀ ਇਹ ਸਰਕਾਰੀ ਬੰਦਾ ਹੈ। ਤੇ ਜਦੋਂ ਉਹਨੇ ਆਣ ਕੇ ਉਹਨੇ ਕੋਈ ਕੰਮ ਹੀ ਨਹੀਂ ਕਰਨਾ, ਉਹਨਾਂ ਆਣ ਕੇ ਤੇ ਵੇਖਣਾ ਨਹੀਂ ਗਾ ਤੇ ਕੋਈ ਚੱਕਣਾ ਨਹੀਂ ਨਾ, ਜੇ ਸਾਨੂੰ ਪਿਛਲਾ ਖਰਾਬਾ ਮੇ ਦਿੱਤਾ ਉਹਨਾਂ ਤੇ ਨਾ ਕੀ ਕੋਈ ਕੁੰਦੀ ਸਰਕਾਰ।
ਮੁਰਗੀ ਬੱਕਰੀ ਦੇ ਮੁਆਵਜ਼ੇ ਮਿਲੇ ਨਹੀਂ ਤੁਹਾਨੂੰ?
ਨਹੀਂ, ਉਹ ਨਾ ਸਾਨੂੰ ਬੱਕਰੀ ਨਹੀਂ ਕਿਤੇ ਦਿਸੀ ਕਿਤੇ ਤੇ ਮੁਰਗੀ ਕਿੱਥੇ ਮਿਲਣੀ ਸਾਨੂੰ?
ਮੁਰਗੀ ਕਿੱਥੋਂ ਮਿਲਦੀ ਹੈ?
ਮੁਰਗੀ ਤਾਂ ਉੱਡ ਗਈਆਂ।
ਪਹਿਲਾਂ ਵੀ ਗੱਲ ਕੀਤੀ ਸੀ ਵੀ ਭਗਵੰਤੇ ਨੂੰ ਹੈਲੀਕਾਪਟਰ ਦਾ ਬੜਾ ਸ਼ੌਕੀਨ ਆ, ਬਹੁਤ ਸ਼ੌਂਕ ਉਹਨੂੰ ਹੈਲੀਕਾਪਟਰ ਦਾ। ਕੀ ਗੱਲ ਆ, ਜਿਹੜੀਆਂ ਫਸਲਾਂ ਬਰਬਾਦ ਹੋਈਆਂ ਇੱਥੇ ਉਹਦਾ ਹੈਲੀਕਾਪਟਰ ਨਹੀਂ ਘੁੰਮਦਾ? ਵੀ ਇੱਥੇ ਆ ਨਹੀਂ ਦਿਖਦੇ ਵੀ ਆ ਜਿਹੜੇ ਡੁੱਬਣ ਦੇ ਜਿਹੜੀਆਂ ਫਸਲਾਂ, ਦਿੱਲੀ ਦੇ ਲਾਲੇ ਵਾਸਤੇ ਉਹਨੇ ਹੈਲੀਕਾਪਟਰ ਰੱਖਿਆ ਵਾ, ਉਹਨੂੰ ਬਹੁਤ ਸ਼ੌਂਕ ਆ, ਰੋਜ਼ ਹੈਲੀਕਾਪਟਰ 'ਚ ਗੇੜੇ ਮਾਰਦਾ ਵਾ। ਇੱਥੇ ਡੁੱਬਣ ਦੇ ਲੋਕ ਇੱਥੇ ਆ ਗਏ, ਹੈਲੀਕਾਪਟਰ ਨਹੀਂ ਉਹ ਕੱਢ ਸਕਦਾ।
ਬਾਪੂ ਜੀ, ਕਈ ਵਾਰੀ ਕਹਿ ਦਿੱਤਾ ਜਾਂਦਾ ਵੀ ਜਦੋਂ ਸਰਕਾਰਾਂ 'ਚ ਹੋਈਏ ਉਦੋਂ ਪਤਾ ਲੱਗਦਾ, ਪਹਿਲਾਂ ਸਾਰੇ ਹੀ ਕਹਿੰਦੇ ਹੁੰਦੇ ਆ ਕਿ ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਜਿਹੜੇ ਅੱਜ ਸਰਕਾਰਾਂ ਦੇ ਵਿੱਚ ਆ ਉਹ ਪਹਿਲਾਂ ਕਹਿੰਦੇ ਹੁੰਦੇ ਸੀ, ਸਰਕਾਰਾਂ 'ਚ ਆ ਕੇ ਅੱਜ ਲੋਕ ਉਹਨਾਂ ਤੇ ਇਲਜ਼ਾਮ ਲਾ ਰਹੇ ਆ। ਜਿਹੜੇ ਦਾਅਵੇ ਵਾਅਦੇ ਤੁਸੀਂ ਅੱਜ ਕਰ ਰਹੇ ਹੋ, ਜਦੋਂ ਕਦੀ ਲੋਕਾਂ ਨੇ ਫਤਵਾ ਦੇ ਦਿੱਤਾ ਤਾਂ ਨਿਭਾ ਸਕੋਗੇ?
ਨਹੀਂ, ਅਸੀਂ ਵਾਅਦੇ ਤੇ ਕਿਸੇ ਨਾਲ ਨਹੀਂ ਕਰਦੇ। ਅਸੀਂ ਇੱਕ ਇਨਸਾਨੀਅਤ ਤੌਰ ਤੇ ਕਹਿੰਦੇ ਕਿ ਜਿਹੜੀ ਇਹ ਜਿਹੜੀਆਂ ਰੋਜ਼ ਦਿਹਾੜੀ ਦੀਆਂ ਸਮੱਸਿਆਵਾਂ 23 'ਚ ਆਈਆਂ, ਉਦੋਂ ਬਾਅਦ ਚ ਪੁਖਤਾ ਹੁਣ ਲੋਕ ਅਸੀਂ ਅੱਗੇ ਵੀ ਇੱਕ ਕਾਫੀ ਅੱਗੇ ਤੱਕ ਜਾ ਕੇ ਆਏ ਸੀ ਪਿਛਲੇ ਦਿਨੀ, ਉੱਥੇ ਲੋਕ ਦਿਨ ਰਾਤ ਆਪ ਮਿੱਟੀ ਪਾ ਰਹੇ ਆ, ਮੁੱਲ ਮਿੱਟੀ ਲਿਆ ਕੇ ਲੋਕ NRI ਵੀਰਾਂ ਦੇ ਸਹਿਯੋਗ ਨਾਲ ਆਪ ਬੰਨ ਤੇ ਦਿਨ ਰਾਤ ਡਿਊਟੀ ਕਰ ਰਹੇ ਆ, ਦਿਨ ਰਾਤ ਬੰਨ ਦੀ ਮਜ਼ਬੂਤੀ ਵਾਸਤੇ ਕਿ ਸਾਡੇ ਪਿੰਡ ਰੁੜ ਜਾਣੇ।
ਬੰਦ ਕਰ ਲਓ, ਬੰਦ ਕਰ ਲਓ।
ਤੇ ਮੇਰਾ ਖਿਆਲ ਹੈ ਜੇ ਸਰਕਾਰਾਂ ਇਹ ਆਪਣੀ ਜ਼ਿੰਮੇਵਾਰੀ ਸਮਝਣ ਤੇ ਲੋਕਾਂ ਨੂੰ ਹਰ ਵੇਲੇ ਸੂਲੀ ਤੇ ਟੰਗਿਆ ਹੋਇਆ ਇਹਨਾਂ ਨੇ, ਜਿੰਨਾ ਚਿਰ ਇਹ ਕੋਈ ਸਮਾਂ ਇਹ ਗੁਜ਼ਰਦਾ ਨਹੀਂ ਜਾਂ ਪਾਣੀ ਘਟਦਾ ਨਹੀਂਗਾ, ਉਹਨਾਂ ਦੇ ਨਾ ਦਿਨੇ ਇਹਨਾਂ ਨੂੰ ਚੈਨ ਹੈ ਨਾ ਰਾਤ ਚੈਨ ਆ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਇਹ ਡਰ ਹਰ ਵੇਲੇ ਸਤਾ ਰਿਹਾ ਵੀ ਪਤਾ ਨਹੀਂ ਕਦੋਂ ਬੰਨ ਟੁੱਟ ਕੇ ਸਾਡੇ ਘਰਾਂ 'ਚ ਵੜ ਜਾਣਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਜੇ 70 ਸਾਲਾਂ 'ਚ ਮੇਰੇ ਖਿਆਲ ਇਹਨਾਂ ਚੀਜ਼ਾਂ ਦਾ ਕੋਈ ਹੱਲ ਹੀ ਨਹੀਂ ਕਰ ਸਕੀ ਤੇ ਮੇਰਾ ਖਿਆਲ ਹੈ ਕਿ ਫਿਰ ਬੜੀ ਸ਼ਰਮ ਵਾਲੀ ਗੱਲ। ਇੱਕ ਪਾਸੇ ਕਹਿੰਦੇ ਕਿ ਅਸੀਂ ਬਹੁਤ ਵੱਡਾ ਵਿਕਾਸ ਕਰ ਲਿਆ, ਬੜੇ ਬੜੇ ਅਸੀਂ ਹਾਈਵੇ ਤੇ ਬਣਾ ਸਕਦੇ ਹਾਂ, ਪਰ ਅਸੀਂ ਇਹ ਜਿਹੜੇ ਰੋਜ਼ ਹਰ ਸਾਲ ਇਹਨਾਂ ਦੀ ਜਿਹੜੀ ਬਰਬਾਦੀ ਹੁੰਦੀ ਉਹਦੇ ਵਾਸਤੇ ਸਾਡੇ ਕੋਲ ਕੋਈ ਹੈ ਹੀ ਨਹੀਂਗਾ ਕੋਈ ਵੀ ਅਸੀਂ ਉਹ ਇਹਨਾਂ ਵਾਸਤੇ ਵੀ ਕੋਈ ਪਲਾਨ ਬਣਾਈਏ। ਇਹਨਾਂ ਨੇ
ਇਹ ਟਰਾਲੀਆਂ ਆਪਣੀਆਂ ਲੈ ਕੇ ਆਏ?
ਹਾਂ, ਆਪਣੇ ਆਪਣੇ ਟਰਾਲੀਆਂ ਜੀ।
ਆਪਣੇ ਲੋਕ ਜੀ।
ਨਾ ਭਾ ਵਾਅਦੇ ਵੇਖ ਲਓ ਵੀ ਸਰਕਾਰ ਪਾਵਰ 'ਚ ਆ, ਉਹਨਾਂ ਤੋਂ ਇੰਨਾ ਕੰਮ ਨਹੀਂ ਹੋਇਆ। ਅਸੀਂ ਬਿਨਾਂ ਕਿਸੇ ਪਾਵਰ ਤੋਂ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਕੁਰਸੀ ਤੋਂ ਇੱਥੇ ਲੋਕਾਂ ਦੀਆਂ ਨਾਸਾਂ ਬੰਦ ਕਰਤੀਆਂ, ਇੰਨਾ ਰਾਸ਼ਨ ਵੰਡਤਾ ਵਾ ਮਹਾਰਾਜ ਦੀ ਕਿਰਪਾ ਦੇ ਨਾਲ। ਸਾਨੂੰ ਗੁਰੂ ਪਾਤਸ਼ਾਹ ਪੰਜਾਬ ਦਾ ਰਾਜ ਭਾਗ ਦੇਵੇ। ਆਹ ਬੰਦੇ ਇਹਨਾਂ ਦੇ ਦਿਲਾਂ 'ਚ ਕੌਣ ਵਸਦਾ? ਅੰਮ੍ਰਿਤਪਾਲ ਦੇ ਇਹਨਾਂ ਦੇ ਦਿਲਾਂ 'ਚ ਆ। ਇਹਨਾਂ ਨੂੰ ਰਾਜ ਕਰਕੇ ਵਿਖਾਵਾਂਗੇ, ਵਾਅਦੇ ਪੁਗਾ ਕੇ ਵਿਖਾਵਾਂਗੇ। 2027 ਆ ਲੈਣ ਦਿਓ ਤੁਸੀਂ। ਇਹ ਜਿਹੜੇ ਵਾਅਦਿਆਂ ਦੀ ਗੱਲ ਕਰਦੇ ਨਾ, ਜੇ ਅਸੀਂ ਬਿਨਾਂ ਕਿਸੇ ਅਹੁਦੇ ਤੋਂ ਇੰਨਾ ਕੰਮ ਕਰ ਸਕਦੇ ਆ, ਜਿਹੜਾ ਸਰਕਾਰ ਦਾ ਕੰਮ ਹੀ ਸਰਕਾਰ ਤੋਂ ਕਿਤੇ ਉਤਲੇ ਲੈਵਲ ਦਾ ਅਸੀਂ ਇੱਥੇ ਕਾਰਜ ਕਰ ਸਕਦੇ ਹਾਂ, ਵਰਕ ਕਰ ਸਕਦੇ ਹਾਂ ਗਰਾਊਂਡ ਲੈਵਲ ਤੇ, ਤੇ ਅਸੀਂ ਵਾਅਦੇ ਨਾ ਪੂਰੇ ਕਰਾਂਗੇ। ਨਾਲੇ ਸਿੱਖ ਜਿਹੜਾ ਉਹ ਜਿਹੜੇ ਦਾੜੇ ਪ੍ਰਕਾਸ਼ ਹੁੰਦੇ ਨਾ, ਗਾਤਰੇ ਪਾਏ ਹੁੰਦੇ, ਉਹ ਬਚਨਾਂ ਦੇ ਪੱਕੇ ਹੁੰਦੇ ਆ।
ਉੱਧਰ ਵੀ ਹੈਗੇ ਆ, ਸਰਕਾਰ ਦੇ ਵਿੱਚ ਵੀ ਗਾਤਰਿਆਂ ਵਾਲੇ ਹੈਗੇ ਵੀਰ, ਉੱਪਰੋਂ ਪਾ ਕੇ ਬਹਿੰਦੇ ਆ।
ਸਰਕਾਰ ਦੇ ਵਿੱਚ ਪੱਗਾਂ ਦੇ ਵਿੱਚ ਜੀ ਸਿਰ ਫਸਾਏ ਉਹਨਾਂ ਨੇ ਜੀ। ਭਗਵੰਤਾ ਜਿਹੜਾ ਦਿੱਲੀ ਦੇ ਅੱਗੇ ਐ ਕੋਡਾ ਹੋਇਆ ਜੀ, ਜਿਹੜੀ ਦਿੱਲੀ ਦੇ ਦੀਪ ਬਾਈ ਕਹਿੰਦਾ ਸੀ ਵੀ ਸਾਡਾ ਬੰਦਾ ਉਹ ਆ ਜਿਹੜਾ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਵਾ, ਤੇ ਇਹ ਦਿੱਲੀ ਦੇ ਉੱਥੇ ਪੱਗ ਰੱਖੀ ਉਹਨੇ ਸਿਰ 'ਚ। ਇਹ
ਉਹ ਕਹਿੰਦੇ ਮੈਂ 92 ਸੀਟਾਂ ਲਈਆਂ, ਚੁਣਿਆ ਹੋਇਆ ਨੁਮਾਇੰਦਾ ਮੈਨੂੰ ਇਦਾਂ ਬੋਲਦੇ ਆ।
ਮੈਂ ਨਾ 92 ਸੀਟਾਂ ਲਈਆਂ ਅੱਜ।
ਇੱਕ ਵਾਰੀ ਤੇ ਲੈ ਗਏ ਲੋਕਾਂ ਨੇ ਭੁਲੇਖੇ 'ਚ, ਇੱਕ ਵਾਰੀ ਤੇ ਲੋਕਾਂ ਨੇ ਵਿਸ਼ਵਾਸ ਕਰ ਲਿਆ, ਪਰ ਉਹਨਾਂ ਨੇ ਵਿਸ਼ਵਾਸ ਤੇ ਇੱਕਦਮ ਵੀ 1% ਵੀ ਖਰੇ ਨਹੀਂ ਉਤਰੇ।
ਇੱਕ
ਪੰਜਾਬ ਦੇ ਲੋਕਾਂ ਨੇ ਹੀ ਧੱਕਾ ਕੀਤਾ, ਉਹਨਾਂ ਨੇ ਸਭ ਤੋਂ ਵੱਧ ਪੰਜਾਬ ਨੂੰ ਲੁੱਟਿਆ, ਕੁੱਟਿਆ, ਪੰਜਾਬ ਦੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਜੋ ਵੀ ਨਸ਼ੇ ਦਾ ਦੌਰ ਉਦੋਂ ਵੱਧ ਗਿਆ, ਬੇਅਦਬੀਆਂ ਦਾ ਮਾਮਲਾ ਸੀ ਉਹ ਕਿਸੇ ਪਾਸੇ ਨਹੀਂ ਲਾਇਆ ਹੈ।
ਅਗਲੀ ਵਾਰ ਪਤਾ
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਲੋਕੀ ਹੁਣ ਸਾਰੇ ਉਹਨਾਂ ਨੂੰ ਪਛਾਣ ਚੁੱਕੇ ਆ। ਇਹ ਤਾਂ ਠੀਕ ਹੈ ਕਿ ਇੱਕ ਵਾਰੀ 92 ਲੋਕ, ਅੱਜ ਲੋਕ ਪਛਤਾ ਰਹੇ ਕਿ ਅਸੀਂ ਇਹਨਾਂ ਨੂੰ ਲਿਆ ਕੇ ਬਹੁਤ ਵੱਡੀ ਗਲਤੀ ਕੀਤੀ।
ਲੋਕਾਂ ਦੀ ਨਾ ਇੱਕ ਸੰਤੁਸ਼ਟੀ ਹੁੰਦੀ ਬਾਈ, ਮਦਦ ਉਦੋਂ ਮਦਦ ਲੱਗਦੀ ਜਦੋਂ ਲੱਗੇ ਵੀ ਹਾਂ ਸਾਡੀ ਤਸੱਲੀ ਹੋ ਗਈ।
ਮਦਦ ਲੱਗੂਗੀ ਲੋਕਾਂ ਨੂੰ? ਲੋਕ ਕਹਿਣਗੇ ਵੀ ਹਾਂ ਮਦਦ ਹੋਈ ਆ?
ਹਾਂ ਹਾਂ, ਬਿਲਕੁਲ ਬਿਲਕੁਲ।
ਪੁੱਛੋ ਜੀ, ਪੁੱਛੋ, ਹੋ ਗਈ ਤਸੱਲੀ? ਪੁੱਛੋ ਜੀ, ਤਸੱਲੀ ਹੋਈ ਕਿ ਨਹੀਂ?
ਲੋਕਾਂ ਨੂੰ ਪੁੱਛ ਲਓ ਵੀ ਘਰ ਘਰ ਪਾਣੀ ਪਹੁੰਚਿਆ, ਘਰ ਘਰ।
ਹੋ ਗਈ ਆ ਨਾ? ਆ ਪੁੱਛੋ ਲੋਕਾਂ ਨੂੰ, ਆਪ ਨੂੰ ਪੁੱਛੋ,
ਬਾਪੂ ਜੀ, ਹੋਈ ਤਸੱਲੀ?
ਬਹੁਤ ਵਧੀਆ, ਬਹੁਤ ਜੀ, ਬਹੁਤ ਬੜੀ ਕਿਰਪਾ ਹੋਈ ਸੱਚੇ ਪਾਤਸ਼ਾਹ ਨੇ।
ਬਸ ਜੀ।
ਆ ਰਿਹਾ ਰਾਸ਼ਨ ਪੂਰਾ, ਲੋੜ ਜਿਹੜੀ ਮਤਲਬ ਪੂਰੀ
ਲੋਕਾਂ ਨੂੰ ਪੁੱਛੋ
ਘਰ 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 ਜਾ ਕੇ ਇਹਨਾਂ ਮਈਆਂ ਨੂੰ ਟੀਕੇ ਲਾਏ ਇਹਨਾਂ ਘਰ ਘਰ ਜਾ ਕੇ, ਤੇ ਸਰਕਾਰ ਤੇ ਅਜੇ ਵੜੀ ਨਹੀਂ, ਸਰਕਾਰ ਤੇ ਵੜਦੀ ਨਹੀਂ, ਇਹ ਬੰਨੇ ਆਉਂਦੀ ਨਹੀਂ।
ਹਰ ਸਾਲ ਬਾਂਹ ਫੜਦੇ ਜਿਹੜੇ ਸਾਡਾ ਖਾਲਸਾ।
ਚਲੋ ਹੁਣ ਵੰਡ ਲਈਏ।
ਸੋ
ਅਸੀਂ ਜਿਹੜੀ ਸਾਡੀ ਅਸੀਂ ਜੋ ਵੀ ਕਰ ਰਹੇ ਹਾਂ ਨਾ, ਸਭ ਤੋਂ ਵੱਡੀ ਗੱਲ ਆ ਉਹ ਨਿਸ਼ਾਨ ਸਾਹਿਬ ਦੇ ਹੇਠ ਕਰ ਰਹੇ ਹਾਂ। ਇੱਥੇ ਆਸ ਆ ਜਿਹੜੀ, ਇੱਥੇ ਸਾਰੇ ਜਿਹੜੇ ਖੜੇ ਆ ਨਾ, ਉਹ ਨਿਸ਼ਾਨ ਸਾਹਿਬ ਕਹਿੰਦੇ ਹੁੰਦੇ ਨਾ, ਜਿੱਥੇ ਵੀ ਨਿਸ਼ਾਨ ਸਾਹਿਬ ਦਿੱਥੇ ਸਿੱਖ ਉੱਥੇ ਕੋਈ ਵੀ ਖੜ ਜਾਂਦਾ ਕਿ ਇੱਥੇ ਸਾਡੀ ਮਦਦ ਕੀਤੀ ਜਾਊਗੀ।
ਉੱਥੇ ਲੋੜਵੰਦਾਂ ਦੀ ਲੋੜ ਪੂਰੀ ਹੁੰਦੀ।
ਇੱਕ ਆ ਭਾਊ, ਇੱਕ ਆ ਬਾਈ ਦੀਪ ਸਿੱਧੂ, ਇਹਦੇ ਜਗਾਏ ਹੋਏ ਅਸੀਂ ਦੇਵੇ ਆ, ਇਹ ਬੁਝਣੇ ਨਹੀਂ ਆ। ਅਸੀਂ ਜਿੰਨੇ ਵੀ ਭਾਵੇਂ ਸਾਡੇ ਆਪਦੇ ਘਰ ਫੂਕਣੇ ਪੈਣ ਨਾ ਬਾਈ, ਇਹਨਾਂ ਲੋਕਾਂ ਦੇ ਨਾਲ ਖੜੇ ਆ। ਸਾਡੇ ਅੰਦਰ ਰਾਜਨੀਤੀ ਨਹੀਂ ਆ, ਸਾਡੇ ਅੰਦਰ ਭਾਵਨਾਵਾਂ ਵਾ। ਅਸੀਂ ਆਪਣੇ ਭਰਾ ਸਮਝ ਕੇ, ਇਹ ਨਹੀਂ ਕਿ ਅਸੀਂ ਇੱਥੇ ਵੋਟਾਂ ਨੂੰ ਆਏ ਆ। ਇੱਥੇ ਜਿਹੜਾ ਵੋਟਾਂ ਵਾਲਿਆਂ ਨੇ ਵੋਟਾਂ ਨਹੀਂ ਸਾਨੂੰ ਦਿੱਤੀਆਂ, ਉਹ ਵੀ 10 ਵੋਟ ਡੇਗਦੇ ਆ।
ਇੱਕ ਬੰਦੇ ਨੂੰ ਵੀ ਕਹਿ ਦੋ ਵੀ ਇੱਥੇ ਅਸੀਂ ਕਿਸੇ ਤੋਂ ਵੋਟ ਮੰਗੀ ਹੋਵੇ, ਕਿਸੇ ਨੂੰ ਵੀ ਕਿਹਾ ਹੋਵੇ ਵੀ ਭਾਈ ਸਾਹਿਬ ਨੂੰ ਵੋਟ ਪਾਇਓ।
ਕਿ ਕਿਸੇ ਤੋਂ ਵੋਟ ਗਈ ਹੋਈ। ਅਸੀਂ ਵੋਟ ਜ਼ਰੂਰ ਮੰਗੀ ਸਰਕਾਰ ਤੋਂ, ਪਰ ਵੋਟ ਨਹੀਂ ਮੰਗੀ, ਤੇ ਵੋਟ ਸਰਕਾਰ ਨੇ ਦਿੱਤੀ ਨਹੀਂ ਆ, ਤੇ ਵੋਟਾਂ ਇਹਨਾਂ ਨੇ ਆਪੇ ਪਾ ਦੇਣੀਆਂ ਵਾ 27 ਚ।
ਇਹ ਸਾਡਾ ਕੰਮ ਬੋਲੂਗਾ ਜਿਹੜਾ ਕੰਮ ਕੀਤਾ ਜੀ।
ਇਹ ਉਹ ਕੰਮ ਜਿਹੜਾ ਇੱਥੇ NGO ਬੜੀਆਂ ਆਉਂਦੀਆਂ, ਸੰਸਥਾਵਾਂ ਪੈਸਾ ਇਕੱਠਾ ਕਰੀ ਜਾਂਦੀਆਂ ਆ, ਪਰ ਅਸੀਂ ਦਾਅਵੇ ਨਾਲ ਤੁਹਾਡੇ ਮੀਡੀਆ ਜਰੀਏ ਕਹਿੰਦੇ ਆ, ਆਹ ਤਿੰਨ ਬੰਦੇ ਅਸੀਂ ਤੇ ਨਾਲ ਸਾਡੀ ਟੀਮ ਜਿਹੜੀ ਲੱਗੀ ਆ ਨਾ, ਕੋਈ ਦਾਅਵੇ ਨਾਲ ਪ੍ਰੂਫ ਕਹਿ ਦੇ ਨਾ, ਇੱਕ ਰੁਪਈਆ ਵੀ ਮੰਗਿਆ। ਇਹ ਸੰਗਤਾਂ ਨੇ ਪਿਆਰ ਹੀ ਨਾ ਬਖਸ਼ਿਆ ਯਾਰ, ਇੱਥੇ ਸਾਡੇ ਕੋਲ ਰੱਖਣ ਲਈ ਜਗ੍ਹਾ ਨਹੀਂ ਹੈਗੀ।
ਇਹ ਪਿਆਰ ਉਹ ਨਿਸ਼ਾਨ ਸਾਹਿਬ ਨੂੰ ਤੇ ਦੋਵਾਂ ਬੰਦਿਆਂ ਨੂੰ,
ਇੰਨਾ ਪਿਆਰ, ਉਹ ਪਿਆਰ ਕਿਹਨਾਂ ਨੂੰ ਆ? ਆਹ ਨਿਸ਼ਾਨ ਸਾਹਿਬ ਬਾਈ ਦੀਪ ਸਿੱਧੂ ਨੂੰ, ਭਾਊ ਅੰਮ੍ਰਿਤਪਾਲ ਨੂੰ ਆ, ਤੇ ਨਾਲ ਰਹੇ ਰਹਿੰਦੇ ਸਵਾਸਾਂ ਤੱਕ ਨਾਲ ਰਵਾਂਗੇ, ਪਿੱਛਾ ਨਹੀਂ ਛੱਡਣਾ ਕਰਦੇ।
ਅੰਮ੍ਰਿਤਪਾਲ ਨੂੰ। ਦੱਸ ਦੋ ਵੀ 2027 ਦਾ CM। Sat Sri ਅਕਾਲ। 2027 ਦਾ CM ਕੌਣ ਬਣੂਗਾ, ਦੱਸ ਦੋ। ਲਓ ਜੀ।
ਬੋਲੇ ਸੋ ਨਿਹਾਲ।
ਸੋ ਬਿਲਕੁਲ ਇਹ ਹਾਲਾਤ ਜਿਹੜੇ ਹੈਗੇ ਆ ਇਸ ਸਮੇਂ ਉਸ ਇਲਾਕੇ ਦੇ ਆ, ਕਪੂਰਥਲੇ ਦੇ ਵਿੱਚ ਸੁਲਤਾਨਪੁਰ ਲੋਧੀ ਦੇ 16 ਪਿੰਡ ਜਿਹੜੇ ਕਿ ਬਿਆਸ ਦਰਿਆ ਦੀ ਮਾਰ ਦੇ ਥੱਲੇ ਆ, ਡੁੱਬੇ ਹੋਏ ਆ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ, ਤੇ ਇਹ ਲੋਕ ਜਿਹੜੇ ਹੈਗੇ ਆ ਉਮੀਦਾਂ ਲਾਈ ਬੈਠੇ ਆ। ਉਮੀਦਾਂ ਸਰਕਾਰਾਂ ਵੱਲ ਹੀ ਹੁੰਦੀਆਂ, ਲੋਕ ਸਰਕਾਰਾਂ ਨੂੰ ਦੇਖਦੇ ਆ, ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਆ ਤਾਂ ਉਹ ਤਾਰੀਫ ਜਿਹੜੀ ਹੈਗੀ ਆ ਜਾਂ ਜੋ ਲੋਕਾਂ ਦੀ ਸੰਤੁਸ਼ਟੀ ਆ ਸਰਕਾਰਾਂ ਤੋਂ, ਉਹ ਨਹੀਂ ਹੁੰਦੀ। ਤਾਰੀਫ ਸਰਕਾਰ ਦੀ ਲੋਕ ਨਹੀਂ ਕਰ ਰਹੇ, ਪਰ ਸੰਸਥਾਵਾਂ ਆਈਆਂ, ਸੰਸਥਾਵਾਂ ਦੇ ਵੱਲੋਂ ਇਹ ਰਾਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹਨਾਂ ਕੈਂਪਾਂ ਦੇ ਵਿੱਚ ਭਰਿਆ ਪਿਆ ਤੇ ਜਿਹੜਾ ਵੰਡਿਆ ਵੀ ਜਾ ਰਿਹਾ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਰਾਸ਼ਨ ਵੰਡਿਆ ਜਾ ਰਿਹਾ, ਨਾਮ ਲਿਖੇ ਹੋਏ ਆ ਤੇ ਲੋਕ ਉਹ ਰਾਸ਼ਨ ਪ੍ਰਾਪਤ ਕਰ ਰਹੇ ਆ। ਤੇ ਇਹ ਸਾਰਾ ਕੁਝ ਜਿਹੜਾ ਹੈਗਾ, ਜੇ ਗੱਲਬਾਤ ਇਹ ਲੋਕਾਂ ਦੀ ਸੁਣੀ ਜਾਵੇ ਤਾਂ ਫਿਰ ਇਹ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਇਹ ਵਾਹ ਵਾਹ ਸਰਕਾਰ ਕਿਉਂ ਨਹੀਂ ਖੱਟ ਪਾ ਰਹੀ, ਇਹ ਚੰਗੇ ਸ਼ਬਦ ਲੋਕ ਸਰਕਾਰ ਲਈ ਕਿਉਂ ਨਹੀਂ ਬੋਲ ਪਾ ਰਹੇ, ਕਿੱਥੇ ਕਮੀ ਰਹਿ ਗਈ? ਜੇ ਸਰਕਾਰ ਲੋਕਾਂ ਦੀ ਚੁਣੀ ਹੁੰਦੀ ਹੈ, ਜੇ ਸਰਕਾਰ ਲੋਕਾਂ ਲਈ ਹੁੰਦੀ ਹੈ, ਜੇ ਸਰਕਾਰ ਨੇ ਹੀ ਲੋਕਾਂ ਨੂੰ ਦੇਖਣਾ ਹੁੰਦਾ ਹੈ, ਤਾਂ ਫਿਰ ਲੋਕ ਸੰਤੁਸ਼ਟ ਕਿਉਂ ਨਹੀਂ? ਲੋਕ ਹਰ 1-2 ਸਾਲ ਬਾਅਦ ਇਸੇ ਤਰ੍ਹਾਂ ਡੁੱਬੇ ਹੋਏ ਕਿਉਂ ਹੁੰਦੇ ਆ? ਲੋਕਾਂ ਦੇ ਲਈ ਇਹ ਬੰਨ ਪੱਕੇ ਕਿਉਂ ਨਹੀਂ ਹੁੰਦੇ? ਲੋਕਾਂ ਦੀ ਤਕਲੀਫਾਂ ਦਾ ਹੱਲ ਕਿਉਂ ਨਹੀਂ ਹੁੰਦਾ? ਲੋਕ ਇੱਕ ਚੰਗਾ ਜੀਵਨ ਕਿਉਂ ਨਹੀਂ ਜੀ ਪਾ ਰਹੇ? ਇਸ ਦੇ ਸਾਰੇ ਸਵਾਲ ਸਰਕਾਰ ਦੇ ਉੱਤੇ ਆ ਤੇ ਜਵਾਬ ਕਦੋਂ ਮਿਲਣਗੇ ਉਸ ਦੀ ਹਜੇ ਉਡੀਕ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.